ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਦੁੱਖ ਦੀ ਖਬਰ ਇਹ ਆ ਜੀ ਕਿ ਧਰਮਿੰਦਰ ਦਾ ਇਸ ਦੁਨੀਆ ਤੋਂ ਚਲੇ ਜਾਣਾ। ਬਾਕੀ ਇਸ ਦੁਨੀਆ ਤੇ ਆ ਕੇ ਕਿਸੇ ਨੇ ਆਪਣਾ ਨਾਂ ਇੰਨਾ ਮਸ਼ਹੂਰ ਕਰ ਲੈਣਾ, ਤੇ ਅਸੀਂ ਛੋਟੇ ਹੁੰਦੇ ਤੋਂ ਫਿਲਮਾਂ ਵੇਖਦੇ ਆਏ ਆ। VCR ਦਾ ਜੋ ਯੁੱਗ ਹੁੰਦਾ ਸੀ ਤੇ ਧਰਮਿੰਦਰ ਦੀਆਂ ਫਿਲਮਾਂ ਤੋਂ ਬਿਨਾਂ ਤੇ ਸਾਡਾ ਸੂਤਰ ਨਹੀਂ ਆਉਂਦਾ ਹੁੰਦਾ। ਹਕੂਮਤ, ਸ਼ੋਲੇ, ਜ਼ਲਜ਼ਲਾ, ਮਰਦੋਂ ਵਾਲੀ ਬਾਤ, ਪਤਾ ਨਹੀਂ ਕੀ ਹੁਣ ਆ, ਇੰਨੀਆਂ ਕੁ ਫਿਲਮਾਂ ਵੀ ਜੇ ਚਾਹੀਏ ਤਾਂ ਸਾਰੀਆਂ ਗਿਣ ਸਕਦੇ ਆ, ਤੇ ਇੱਕ ਵਾਰ ਨਹੀਂ ਵੇਖਦੇ ਹੁੰਦੇ ਸੀ, ਤਿੰਨ ਤਿੰਨ ਵਾਰ ਵੇਖਦੇ ਹੁੰਦੇ ਆ ਫਿਲਮ। ਤੇ ਧਰਮਿੰਦਰ ਇੱਕ ਉਹ ਸ਼ਖਸੀਅਤ ਹੋਈ ਆ ਜਿਹੜਾ ਆਪਣੇ ਸਮੇਂ ਦੀ ਇੱਕ ਪਰਸਨੈਲਿਟੀ, ਸਭ ਤੋਂ ਸੋਹਣਾ ਇੱਕ ਬਾਲੀਵੁੱਡ ਦਾ ਦਿੱਗਜ ਜਿਹਨੂੰ ਕਹਿ ਲਈਏ ਉਹ ਅਭਿਨੇਤਾ। ਤੇ ਇਹ ਇੰਨਾ ਜ਼ਿਆਦਾ ਸੋਹਣਾ ਹੁੰਦਾ ਸੀ ਤੇ ਇਹਦੀਆਂ ਕਹਿੰਦੇ ਆ ਕਿ ਉਹਨਾਂ ਸਮਿਆਂ ਦੇ ਵਿੱਚ ਇਹ ਫ- ਲੋਕੀ ਆਪਣਾ ਐਡਰੈਸ ਭੇਜ ਦਿੰਦੇ ਸੀ, ਤੇ ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਰਿਕੁਐਸਟਾਂ ਮੋਬਾਈਲਾਂ ਤੇ ਭੇਜਦੇ ਆ, ਉਹ ਚਿੱਠੀਆਂ ਪਾਈਆਂ ਜਾਂਦੀਆਂ ਵੀ ਸਾਨੂੰ ਫੋਟੋ ਆਪਣੀ ਭੇਜੋ। ਇਹਦੀਆਂ ਘਰ ਘਰ ਫੋਟੋਆਂ ਪਹੁੰਚਦੀਆਂ ਸੀ, ਤੇ ਇੱਥੋਂ ਤੱਕ ਕਿ ਉਹ ਕਹਾਵਤ ਵੀ ਚੱਲੀ ਸੀ ਵੀ ਆਮ ਬਹੁਤ ਸਾਰੀਆਂ ਸੋਹਣੀਆਂ ਕੁੜੀਆਂ, ਸਾਰੀਆਂ ਕੁੜੀਆਂ ਮਤਲਬ ਇਹਦੀ ਫੋਟੋ ਸਿਰਹਾਣੇ ਥੱਲੇ ਰੱਖ ਕੇ ਸੌਂਦੀਆਂ ਰਹੀਆਂ। ਇੰਨਾ ਬੰਦਾ ਇਹ ਸੋਹਣਾ ਸੀ ਆਪਣੇ ਟਾਈਮ ਤੇ, ਤੇ ਪਰਸਨੈਲਿਟੀ ਦਾ ਇਹ ਇਸ ਤਰ੍ਹਾਂ ਦਾ ਹਿਸਾਬ ਕਿਤਾਬ ਸੀ। ਠੀਕ ਹੈ ਜੀ, ਉਹਨੇ ਫਿਲਮਾਂ 'ਚ ਵੀ, ਰਾਜਨੀਤੀ 'ਚ ਵੀ, ਤੇ ਗਾਂਹ ਬੱਚਿਆਂ ਦੇ ਨਾਂ ਜਿਵੇਂ ਸੰਨੀ ਦਿਓਲ, ਬੌਬੀ ਦਿਓਲ, ਸਾਰਾ ਵਧੀਆ ਸਭ ਕੁਝ ਰੋਸ਼ਨ ਵਧੀਆ ਹੋਇਆ। ਕੋਈ ਸ਼ੱਕ ਨਹੀਂ, ਪ੍ਰਾਪਰਟੀ ਦਿਓਲ ਪਰਿਵਾਰ ਬਾਲੀਵੁੱਡ ਦਾ ਸਭ ਨੂੰ ਦੁਨੀਆ ਨੂੰ ਪਤਾ ਹੈ ਕਿ ਦੱਸਣ ਦੀ ਲੋੜ ਹੀ ਨਹੀਂ ਉਹਨਾਂ ਬਾਰੇ ਜ਼ਿਆਦਾ ਕੁਛ ਵੀ ਕੀ ਆ। ਤੇ ਚਲੋ ਜਾਣਾ ਤੇ ਸਾਰਿਆਂ ਨੇ ਇੱਥੋਂ ਆ, ਪਰ ਇੱਦਾਂ ਕੋਈ ਨਾਂ ਆਪਣਾ ਰੋਸ਼ਨ ਕਰਕੇ ਜਾਂਦੇ ਜਿਹੜੇ, ਉਹ ਸਦਾ ਹੀ ਸਟਾਰ ਹੀ ਰਹਿੰਦੇ ਆ। ਤੇ ਹੁਣ ਦੂਸਰਾ ਪੱਖ ਇਹਦਾ ਇਹ ਲਈਏ, ਚਲੋ ਦੁੱਖ ਅਫਸੋਸ ਆਪਾਂ ਕੀਤਾ ਜੀ, ਜਦੋਂ ਬੰਦਾ ਚਲ ਜਾਂਦਾ ਉਹਦਾ ਬਣਦਾ ਕਰਨਾ ਬਣਦਾ। ਤੇ ਬਾਕੀ ਉਮਰ ਸੋਹਣੀ ਹੰਢਾ ਕੇ ਗਿਆ ਜੀ ਧਰਮਿੰਦਰ, ਬਹੁਤ ਸੋਹਣੀ ਉਮਰ, ਨੱਬੇ ਸਾਲ ਦੀ ਉਮਰ ਆਪਣੀ ਢਾਈ ਆ, ਵਧੀਆ। ਤੇ ਬਾਕੀ ਜਿਹੜਾ ਹੁਣ ਇਹਦਾ ਉਲਟ ਪੱਖ ਜਿਹਦਾ ਆਪਾਂ ਹੁਣ ਵੇਖਣ ਲੱਗੇ ਆ, ਉਹ ਇਹ ਆ ਕਿ ਹ- ਜਦੋਂ ਵੀ ਸਾਡੇ ਕੋਈ ਪਿੰਡਾਂ ਦੇ ਵਿੱਚੋਂ ਕੋਈ ਮੁੰਡਾ ਬਾਹਰ ਜਾ ਕੇ ਤਰੱਕੀ ਕਰਦਾ, ਕੋਈ ਅਫਸਰ ਲੱਗਦਾ, ਕੋਈ ਪੈਸੇ 'ਚ ਕਿਸ ਤਰ੍ਹਾਂ ਵੀ ਕਰਦਾ ਵਾ, ਤੇ ਆਮ ਹੀ ਆਪਣੇ ਪਿੰਡਾਂ ਦੇ ਵਿੱਚ ਕੀ ਕਰਦੇ ਆ ਵੀ ਕੋਈ ਗੁਰਦੁਆਰਿਆਂ 'ਚ ਪੈਸੇ ਭੇਜਦੇ ਆ, ਕੋਈ ਮੇਲਿਆਂ ਵਾਸਤੇ ਭੇਜਦੇ ਆ, ਲੋੜਵੰਦਾਂ ਵਾਸਤੇ ਭੇਜਦੇ ਆ, ਮਤਲਬ ਕਿ ਮਦਦ ਕਰਦੇ ਆ ਪਿੱਛੇ ਆਪਣੇ ਜਿੱਥੋਂ ਆਪਾਂ ਜੰਮੇ ਪਲੇ ਹੁੰਦੇ ਆ, ਜਿੱਥੋਂ ਦਾ ਆਪਾਂ ਜੰਮਪਲ ਹੁੰਦੇ ਆ।
ਬਾਕੀ ਮੈਨੂੰ ਇੰਨਾ ਨਹੀਂ ਪਤਾ ਵੀ ਇਸ ਦਿਓਲ ਪਰਿਵਾਰ ਨੇ ਕੀ ਕੀਤਾ ਕੀ ਨਹੀਂ ਕੀਤਾ, ਬਹੁਤਾ ਨਹੀਂ ਪਤਾ, ਪਰ ਇੰਨਾ ਜ਼ਿਆਦਾ ਪਤਾ ਹੈਗਾ ਵਾ ਵੀ ਕੀਤਾ ਕੁਛ ਨਹੀਂ ਪਿਛਲੇ ਵਾਸਤੇ, ਇੰਨਾ ਕੁਛ ਨਹੀਂ ਕੀਤਾ ਵੀ ਜਿਵੇਂ ਧਰਮਿੰਦਰ ਨੇ ਆਪਣਾ ਪਿੰਡ ਵਾਸਤੇ, ਹੁਣ ਮੈਨੂੰ ਉਹਦੇ ਬਾਰੇ ਨਹੀਂ ਪਤਾ ਕੀ ਕੁਛ ਕੀਤਾ ਵੀ ਹੈ ਕਿ ਨਹੀਂ ਕੀਤਾ, ਜੇ ਕੀਤਾ ਹੁੰਦਾ ਤਾਂ ਫਿਰ ਆਮ ਗੱਲਾਂ ਹੋ ਜਾਂਦੀਆਂ। ਵੈਸੇ ਲੋਕ ਤੇ ਇਹੀ ਕਹਿ ਰਹੇ ਕਿ ਇਹਨਾਂ ਪੰਜਾਬ ਲਈ ਕੁਛ ਨਹੀਂ ਕੀਤਾ, ਦਿਓਲ ਪਰਿਵਾਰ ਨੇ ਪੰਜਾਬ ਲਈ ਕੁਛ ਨਹੀਂ ਕੀਤਾ, ਆਪਣੇ ਪਿੰਡਾਂ ਵਾਸਤੇ ਨਹੀਂ ਕੀਤਾ, ਲੋੜਵੰਦ ਵਾਸਤੇ ਕੁਛ ਨਹੀਂ ਕੀਤਾ ਇਹਨਾਂ ਪਰਿਵਾਰ ਨੇ, ਤੇ ਪੈਸੇ ਦੀ ਥੋੜ੍ਹੀ ਕੋਈ ਘਾਟ ਸੀ। ਜੇ ਬੰਦੇ ਇਹੋ ਜਿਹੇ ਜਿਹੜੇ ਬੰਦਿਆਂ ਨੂੰ ਆਪਾਂ ਹੀ ਵੀਸੀਆਰਾਂ ਦੇ ਵਿੱਚ ਥਰੂ ਉਦੋਂ ਮਸ਼ਹੂਰ ਕਰਨ ਵਾਲੇ, ਆਪਾਂ ਲੋਕ ਹੀ ਆ ਇਹਨਾਂ ਨੂੰ ਤਾਂ ਚੁੱਕਣ ਵਾਲੇ, ਕਿੱਥੇ ਖੜਨ ਵਾਲੇ, ਤੇ ਇੰਨੇ ਜਦੋਂ ਇਹ ਅਮੀਰ ਹੋ ਜਾਂਦੇ ਯਾਰ, ਜਾਂ ਤੇ ਫਿਰ ਉੱਥੇ ਦੁਨੀਆ ਕੋਈ ਹੋਰ ਹੋ ਜਾਂਦੀ, ਪਤਾ ਨਹੀਂ ਕੀ ਹਿਸਾਬ ਕਿਤਾਬ ਹੈ ਕੀ ਹੋਣਾ। ਜਿਹੜਾ ਬੰਦਾ ਉੱਥੇ ਚੱਲ ਜਾਂਦਾ ਵਾ ਤੇ ਨੜਿਨਵੇਂ ਪਰਸੈਂਟ ਤੇ ਇਹੋ ਇੱਦਾਂ ਹੀ ਆ, ਕੋਈ ਇੱਕ ਅੱਧਾ ਪਰਸੈਂਟ ਹੀ ਆ ਜਿਹੜਾ ਕੋਈ ਪਿੱਛੇ ਇੱਦਾਂ ਦਾ ਕੋਈ ਸੋਚ ਰੱਖਦਾ ਹੋਵੇ ਵੀ ਨਹੀਂ ਪਿੱਛੇ ਵੀ ਮਦਦ ਕਰਨੀ, ਸਭ ਦੀ ਕਰਨੀ। ਤੇ ਇਸ ਪਰਿਵਾਰ ਨੇ ਨਹੀਂ ਇੱਦਾਂ ਦਾ ਕੁਛ ਵੀ ਕੀਤਾ। ਪਤਾ ਨਹੀਂ ਕਿਉਂ ਇੰਨਾ ਪੈਸਾ, ਇੰਨਾ ਯਾਰ ਕੋਈ ਦੱਸਣ ਦੀ ਲੋੜ ਵਾ, ਉਹ ਤਾਂ ਪੂਰੇ ਜ਼ਿਲ੍ਹੇ ਜ਼ਿਲ੍ਹੇ ਖਰੀਦ ਸਕਦੇ ਆ, ਤੇ ਜੇ ਲੋੜ ਕਰਨ ਤੇ ਇੰਨੇ ਗਰੀਬਾਂ ਨੂੰ ਅਮੀਰ ਕਰ ਸਕਦੇ ਆ, ਲੋੜਵੰਦਾਂ ਦੀਆਂ ਲੋੜਾਂ ਪੂਰਾ ਕਰ ਸਕਦੇ, ਮਤਲਬ ਕੁੱਲ ਮਿਲਾ ਕੇ ਬਹੁਤ ਕੁਛ ਕਰ ਸਕਦੇ, ਪਰ ਕਹਿੰਦੇ ਕੁਛ ਨਹੀਂ ਕੀਤਾ, ਇਹ ਮਾੜੀ ਗੱਲ। ਤੇ ਦੂਜੀ ਗੱਲ, ਰਾਜਨੀਤੀ 'ਚ ਵੀ ਚਲੋ ਸਾਰਾ ਪਰਿਵਾਰ ਆ, ਤੇ ਰਹਿੰਦੀ ਕਸਰ ਆਪਣੇ ਦੂਜੇ ਸੰਨੀ ਦਿਓਲ ਨੇ ਵੀ ਕੱਢਤੀ ਹੈ, ਉਹਨੇ ਵੀ ਕੋਈ ਸ਼ੱਕ ਨਹੀਂ ਛੱਡਿਆ। ਤੇ ਹੁਣ ਵੇਖੋ ਉਹਨੂੰ ਐਮ ਪੀ ਬਣਾਇਆ, ਉਹ ਵੀ ਨਹੀਂ ਉੱਥੇ ਵੜਿਆ, ਉੱਥੇ ਗੁਰਦਾਸਪੁਰ ਵਾਲੀ ਸਾਈਡ 'ਤੇ ਕਹਿੰਦੇ ਉੱਥੋਂ ਦੇ ਲੋਕ ਵੀ ਗਾਲਾਂ ਕੱਢਣ ਡਏ ਵੀ ਚੱਲ ਜੇ ਤੈਨੂੰ ਐਮ ਪੀ ਬਣਾਇਆ ਤਾਂ ਤੂੰ ਆ ਜਾ ਕਰ ਕਿਤੇ ਸਾਲ 'ਚ ਦੋ ਕੁ ਚੱਕਰ ਮਾਰ ਜਾ ਕਰ, ਲੋਕਾਂ ਨਾਲ ਫੋਟੋਆਂ ਫੋਟੋਆਂ ਕਰਾਈਆਂ ਹੋਣੀਆਂ ਕਰਾਉਣੀਆਂ, ਹੋਰ ਲੋਕਾਂ ਕੀ ਕਰਨਾ, ਤੇਰੇ ਤੋਂ ਕੰਮ ਕੁੰਮ ਤੇ ਪਤਾ ਹੀ ਹੈ ਕਿੰਨੇ ਕਰਦੇ ਨੇਤਾ ਤੁਹਾਡੇ ਵਰਗੇ। ਤੇ ਪਰ ਸੰਨੀ ਦਿਓਲ ਨੇ ਵੀ ਉਹ ਕੰਮ ਰਾਜੇ ਵੜਿੰਗ ਵਾਲਾ ਹੀ ਕੀਤਾ, ਨਵਾਂ ਹੀ ਕੰਮ। ਉਹਨੇ ਪੁੱਠੇ ਸਿੱਧੇ ਬਿਆਨ ਦੇ ਤੇ ਆ, ਇਹਨੇ ਕੀਤਾ ਕੁਛ ਨਹੀਂ, ਇਹਨੇ ਕੋਈ ਬਿਆਨ ਦਿੱਤਾ ਹੀ ਨਹੀਂ ਆ ਕੇ। ਚਲੋ ਕੁੱਲ ਮਿਲਾ ਕੇ ਜਦੋਂ ਬੰਦਾ ਦੀ ਮੌਤ ਹੋ ਜਾਂਦੀ ਆ ਤੇ ਦੁੱਖ ਅਫਸੋਸ ਤੇ ਕਰਨਾ ਪੈਂਦਾ, ਪਰ ਉਹਦੇ ਚੰਗੇ ਮਾੜੇ ਕੰਮਾਂ ਨੂੰ ਵੀ ਲੋਕਾਂ 'ਚ ਪਤਾ ਹੋਣਾ ਚਾਹੀਦਾ ਵੀ ਇਹ ਬੰਦੇ ਨੇ ਕੀ ਕੀਤਾ ਕੀ ਨਹੀਂ ਕੀਤਾ। ਬਾਕੀ ਕੀ ਕਹਿੰਦੇ ਨੇ, ਮਰੇ ਦੀ ਮੜੀ ਫਰੋਲਣ ਦਾ ਫਾਇਦਾ ਤਾਂ ਕੋਈ ਹੁੰਦਾ ਨਹੀਂ, ਪਰ ਫਿਰ ਵੀ ਕਿਸੇ ਹੋਰ ਨਾਲ ਚਾਹੁਣ ਨੂੰ ਕੋਈ ਸੇਧ ਮਿਲਦੀ ਆ ਵੀ ਜਿਹੜੇ ਹੋਰ ਬੰਦੇ ਵੀ ਤੁਹਾਨੂੰ ਜਨਤਾ ਨੇ ਤਾਂ ਖੜਿਆ ਤੇ ਤੁਸੀਂ ਤਾਂ ਜਾ ਕੇ ਥੱਲੜਿਆਂ ਨੂੰ ਭੁੱਲ ਜਾਂਦੇ ਜੇ, ਇਹ ਮਾੜੀ ਗੱਲ ਜੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
हर रात यादों की बारात ले आए।
मैं सांस लेती हूँ, तेरी खुशबू आती है। एक महका महका सा पैगाम लाती है। मेरे दिल की धड़कन भी तेरे गीत गाती है। पल पल दिल के पास तुम रहते हो।